ਸਤਿ ਸ਼੍ਰੀ ਅਕਾਲ ਜੀ। Vibe Punjab ਦੀ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਬਹੁਤ ਹੀ ਚਟਪਟੀ, ਟੇਸਟੀ Mango chutney, ਜਿਹੜੀ ਕਿ ਖਾਣ ਵਿੱਚ ਬਹੁਤ ਹੀ ਸਵਾਦ ਹੈ ਔਰ ਇਹਨੂੰ ਅਸੀਂ ਸਾਲ ਭਰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਤੇ ਚਲੋ ਸ਼ੁਰੂ ਕਰਦੇ ਹਾਂ। ਇਹਦੇ ਵਾਸਤੇ ਮੈਂ ਕੱਚੀਆਂ ਅੰਬੀਆਂ ਲੈ ਲਈਆਂ ਸੀਗੀਆਂ। ਕੱਚੇ ਅੰਬਾਂ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਸੀਗਾ। ਧੋ ਕੇ ਮੈਂ ਕੱਟ ਕੇ ਤੇ ਬਾਅਦ 'ਚ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਸੀ। ਅਸੀਂ ਸਾਰੀਆਂ ਅੰਬੀਆਂ ਨੂੰ ਇਸ ਤਰ੍ਹਾਂ ਹੀ ਆਪਾਂ ਚੰਗੀ ਤਰ੍ਹਾਂ ਛਿੱਲ ਲਵਾਂਗੇ। ਉਸ ਤੋਂ ਬਾਅਦ ਅਸੀਂ ਇੱਕ ਕੱਦੂਕਸ਼ ਦੀ ਮਦਦ ਦੇ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਗ੍ਰੇਟ ਕਰਾਂਗੇ। ਤੇ ਕੱਦੂਕਸ਼ ਕਰਨ ਵਾਸਤੇ ਸਾਨੂੰ ਜਿਹੜਾ ਕੱਦੂਕਸ਼ ਚਾਹੀਦਾ ਹੈ, ਉਹ ਅਸੀਂ ਇਹਦਾ ਜਿਹੜਾ ਬਰੀਕ ਵਾਲੀ ਸਾਈਡ ਹੈ, ਅਸੀਂ ਉਹ ਨਹੀਂ ਲਵਾਂਗੇ। ਅਸੀਂ ਇਹਦੀ ਜਿਹੜੀ ਮੋਟੀ ਵਾਲੀ ਸਾਈਡ ਹੈ ਉਹ ਲਵਾਂਗੇ, ਕਿਉਂਕਿ ਜਿਹੜੇ ਇਹਦੇ ਚਟਨੀ ਦੇ ਜਿਹੜੇ ਲੱਛੇ ਹੁੰਦੇ ਨੇ ਨਾ, ਉਹ ਇਹਦੇ ਵਿੱਚ ਬਹੁਤ ਸਵਾਦ ਲੱਗਦੇ ਨੇ। ਤੇ ਅਸੀਂ ਇਸ ਤਰ੍ਹਾਂ ਕਰਕੇ ਇਹਨੂੰ ਗ੍ਰੇਟ ਕਰ ਲਾਂਗੇ। ਜਿਹੜੇ ਮੋਟੇ-ਮੋਟੇ ਲੱਛੇ ਆਪਾਂ ਜਿੱਦਾਂ ਆਪਾਂ ਮੋਟੀ ਸਾਈਡ ਤੋਂ ਇਹਨੂੰ ਕਰਦੇ ਹਾਂ ਗ੍ਰੇਟ, ਤੇ ਉਸ ਜਦੋਂ ਸਾਡੇ ਮੂੰਹ 'ਚ ਆਉਂਦੇ ਆ ਤੇ ਬਹੁਤ ਟੇਸਟੀ ਲੱਗਦੇ ਨੇ। ਤੇ ਜੇ ਅਸੀਂ ਬਰੀਕ ਤੋਂ ਕਰਾਂਗੇ ਤੇ ਉਹ ਬਿਲਕੁਲ ਇੱਕ ਤਰ੍ਹਾਂ ਨਾ ਜੈਮ ਦੀ ਤਰ੍ਹਾਂ ਬਣ ਜਾਏਗਾ, ਜਿਸ ਤਰ੍ਹਾਂ ਸਾਡਾ ਮੈਂਗੋ ਜੈਮ ਹੁੰਦੀ ਹੈ ਨਾ, ਉਹ ਚੀਜ਼ ਬਣ ਜਾਏਗੀ। ਤੇ ਅਸੀਂ ਇਸ ਤਰੀਕੇ ਨਾਲ ਇੰਨੇ ਕੁ ਆਪਾਂ ਮੋਟੇ-ਮੋਟੇ ਇਹਦੇ ਲੱਛੇ ਬਣਾਉਣੇ ਆ ਤੇ ਮੋਟੀ ਸਾਈਡ ਤੋਂ ਅਸੀਂ ਗ੍ਰੇਟ ਕਰਨਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜਿੰਨਾ, ਜਿਵੇਂ ਅਸੀਂ ਇੱਕ ਕਿੱਲੋ ਅੰਬ ਲਏ ਸੀਗੇ ਤੇ ਇੱਕ ਕਿੱਲੋ ਦੇ ਵਿੱਚ ਇੱਕ ਕਿੱਲੋ ਹੀ ਚੀਨੀ ਪੈਂਦੀ ਹੈ। ਤੁਸੀਂ ਚਾਹੋ ਤੇ ਇਹਨੂੰ ਚੀਨੀ ਤੇ ਗੁੜ ਨੂੰ ਹਾਫ ਹਾਫ ਕਰ ਸਕਦੇ ਹੋ। ਮੈਂ ਅੱਧੀ ਚੀਨੀ ਲੈ ਲਈ ਸੀਗੀ ਤੇ ਅੱਧਾ ਮੈਂ ਲੈ ਲਿਆ ਸੀਗਾ ਗੁੜ ਇਹਦੇ ਵਿੱਚ। ਮੈਂ ਦੋਨੋਂ, ਕਿਉਂਕਿ ਇਹਨਾਂ ਦੋਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਚਾਹੋ ਤੇ ਇਕੱਲੀ ਚੀਨੀ ਹੈ ਤੇ ਤੁਸੀਂ ਚੀਨੀ ਪਾ ਸਕਦੇ ਹੋ, ਪਰ ਮੈਂ ਚੀਨੀ ਤੇ ਗੁੜ ਦੋਨੋਂ ਪਾਇਆ ਸੀਗਾ। ਤੁਸੀਂ ਵੀ ਦੇਖਿਓ ਇੱਕ ਵਾਰ ਟਰਾਈ ਕਰਕੇ, ਇਹਦੇ ਨਾਲ ਬਹੁਤ ਇੱਦਾਂ ਟੇਸਟੀ ਲੱਗਦੀ ਹੈ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਟਾਈਮ ਹੈ, ਕਈ ਤਾਂ ਇਹਨਾਂ ਨੂੰ ਓਵਰਨਾਈਟ ਰੱਖ ਦਿੰਦੇ ਨੇ, ਜਿਵੇਂ ਰਾਤ ਨੂੰ ਆਹ ਸਾਰਾ ਮਿਕਸਚਰ ਤਿਆਰ ਕਰ ਲਿਆ ਤੇ ਰੱਖ ਦਿੱਤਾ ਤੇ ਚੀਨੀ ਆਪਣੇ ਆਪ ਵਿੱਚ ਮਿਕਸ ਹੋ ਜਾਂਦੀ ਹੈ। ਪਰ ਮੈਂ ਇਹਨੂੰ ਹਾਰਡਲੀ ਇੱਕ ਘੰਟੇ, ਮਤਲਬ ਇੱਕ ਘੰਟੇ ਵਾਸਤੇ ਰੱਖਿਆ ਸੀਗਾ। ਇੱਕ ਘੰਟੇ ਬਾਅਦ ਢੱਕਣ ਤੋਂ ਬਾਅਦ ਜਿਹੜਾ ਚੀਨੀ ਤੇ ਗੁੜ ਦਾ ਪਾਣੀ ਸੀ, ਉਹ ਇਸ ਤਰ੍ਹਾਂ ਆਪਣੇ ਆਪ ਹੀ ਮੈਲਟ ਹੋ ਗਿਆ ਸੀਗਾ। ਹਲੇ ਅਸੀਂ ਇਹਨੂੰ ਚੰਗੀ ਤਰ੍ਹਾਂ ਨੀਚੇ ਹੀ ਮਿਕਸ ਕਰਾਂਗੇ, ਹਲੇ ਮੈਂ ਗੈਸ ਔਨ ਨਹੀਂ ਕੀਤੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਗੈਸ ਦੇ ਉੱਤੇ ਇਹਨੂੰ ਰੱਖਾਂਗੇ। ਇਹਨੂੰ ਅਸੀਂ ਬਹੁਤ ਹੀ ਸਲੋ ਫਲੇਮ ਤੇ ਪਕਾਉਣਾ ਹੈ। ਅਸੀਂ ਇਹਨੂੰ ਜ਼ਿਆਦਾ, ਮਤਲਬ ਮੀਡੀਅਮ ਫਲੇਮ ਤੇ ਨਹੀਂ ਪਕਾਉਣਾ, ਕਿਉਂਕਿ ਜੇ ਅਸੀਂ ਮੀਡੀਅਮ ਫਲੇਮ ਤੇ ਪਕਾਵਾਂਗੇ ਨਾ, ਤੇ ਇੱਕ ਤੇ ਬਹੁਤ ਛੇਤੀ ਹਾਰਡ ਹੋ ਜਾਏਗੀ ਤੇ ਦੂਸਰਾ ਇਹਦੀ ਚਾਸ਼ਨੀ ਬਣ ਜਾਏਗੀ। ਅਸੀਂ ਇਹਨੂੰ ਸਲੋ ਫਲੇਮ ਤੇ ਰੱਖ ਕੇ ਹੌਲੀ-ਹੌਲੀ ਪਕਾਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ, ਥੋੜ੍ਹੀ ਜਿਹੀ ਹਲਦੀ ਕਲਰ ਵਾਸਤੇ। ਦੇਗੀ ਮਿਰਚ ਨਾਲ ਜ਼ਿਆਦਾ ਉਹ ਨਹੀਂ ਆਉਂਦਾ, ਮਤਲਬ ਮਿਰਚ ਨਹੀਂ ਹੁੰਦੀ ਜ਼ਿਆਦਾ, ਬਸ ਕਲਰ ਵਾਸਤੇ। ਤੇ ਥੋੜ੍ਹਾ ਜਿਹਾ ਅਸੀਂ ਪਾਵਾਂਗੇ ਇਹਦੇ ਵਿੱਚ ਨਮਕ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਸਲੋ ਗੈ ਫਲੇਮ ਦੇ ਉੱਤੇ ਹੀ ਅਸੀਂ ਇਹਨੂੰ ਹੌਲੀ-ਹੌਲੀ ਪਕਾ ਕੇ ਸਲੋ ਫਲੇਮ ਤੇ ਪਕਾਉਣ ਨਾਲ ਇਹ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਦੀ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੁਝ ਮਸਾਲੇ ਪਾਵਾਂਗੇ ਜਿਹੜੇ ਇਹਦੇ ਸੁੱਕੇ ਹੁੰਦੇ ਨੇ, ਜਿਹਨੂੰ ਆਪਾਂ ਦਾ ਤੜਕਾ ਕਹਿ ਦਿੰਦੇ ਆ। ਉਹਦੇ ਵਾਸਤੇ ਵਿੱਚ ਮੈਂ ਪਾ ਲਈ ਸੀਗੀ ਇੱਕ ਮੇਥੀ ਦਾਣਾ, ਕਲੌਂਜੀ, ਅਜਵਾਇਣ, ਜੀਰਾ ਤੇ ਸੌਂਫ। ਇਹ ਪੰਜ ਮਸਾਲੇ ਹੁੰਦੇ ਨੇ ਜਿਹੜੇ ਕਿ ਇਹ ਪੈਂਦੇ ਪੈਂਦੇ ਨੇ, ਇਹ ਆਪਣੇ ਅਚਾਰ ਵਿੱਚ ਵੀ ਪੈਂਦੇ ਨੇ, ਜਿਹੜਾ ਆਪਾਂ ਅੰਬ ਦਾ ਅਚਾਰ ਬਣਾਈਦਾ। ਇਹਨੂੰ ਅਸੀਂ ਜ਼ਿਆਦਾ ਰੋਸਟ ਨਹੀਂ ਕਰਨਾ, ਬਸ ਇਹਦਾ ਜਿਹੜਾ ਕਿ ਕੱਚਾ ਜਿਹਾ ਹੁੰਦਾ ਉਹ ਅਸੀਂ ਕੱਢਣਾ। ਉਸ ਤੋਂ ਬਾਅਦ ਅਸੀਂ ਇਹਨੂੰ ਥੋੜਾ ਜਿਹਾ ਡਰਾਈ ਰੋਸਟ ਕਰਕੇ ਨਾਲ ਨਾਲ ਅਸੀਂ ਉਹ ਜਿਹੜਾ ਆਪਾਂ ਰੱਖੀ ਹੋਈ ਸੀਗੀ ਮੈਂਗੋ, ਉਹ ਜਿਹੜਾ ਸਲੋ ਫਲੇਮ ਤੇ ਉਹਨੂੰ ਵੀ ਹਿਲਾਵਾਂਗੇ ਕਿ ਕਿਤੇ ਉਹ ਨੀਚੇ ਨਾ ਲੱਗ ਜਾਏ। ਉਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਪੀਸ ਲਾਂਗੇ, ਜਿਹੜੇ ਆ ਸੁੱਕੇ ਮਸਾਲੇ ਨੇ, ਅਸੀਂ ਇਹਨੂੰ ਚੰਗੀ ਤਰ੍ਹਾਂ ਪੀਸ ਕੇ ਇੱਕ ਪਾਊਡਰ ਜਿਹਾ ਇਹਦਾ ਬਣਾ ਲਾਂਗੇ। ਉਸ ਤੋਂ ਬਾਅਦ ਤੁਸੀਂ ਦੇਖੋ ਸਾਡਾ ਇਹ ਇਸ ਤਰ੍ਹਾਂ ਦੀ ਫਾਰਮ ਦੇ ਵਿੱਚ ਆ ਗਿਆ, ਥੋੜਾ ਜਿਹਾ ਰਸਮਿਸਾ ਜਿਹਾ ਹੋ ਗਿਆ। ਅਸੀਂ ਇਹਦੇ ਵਿੱਚ ਜਿਹੜੇ ਅਸੀਂ ਜਿਹੜੇ ਆ ਮਸਾਲੇ ਪੀਸੇ ਸੀਗੇ, ਇਹ ਦਰਦਰੇ ਕਰਕੇ ਕਈ ਬਹੁਤ, ਜੇ ਤੁਹਾਨੂੰ ਪਸੰਦ ਹੈ ਪਾਊਡਰ ਫਾਰਮ, ਤੁਸੀਂ ਪਾਊਡਰ ਫਾਰਮ ਵੀ ਬਣਾ ਸਕਦੇ ਹੋ, ਬਟ ਮੈਂ ਇਹਨੂੰ ਥੋੜਾ ਜਿਹਾ ਦਰਦਰਾ ਹੀ ਰੱਖਿਆ ਸੀਗਾ ਕਿ ਜਦੋਂ ਆਪਾਂ ਖਾਈਏ ਤੇ ਬਹੁਤ ਹੀ ਸਵਾਦ ਲੱਗਦੇ ਨੇ। ਅਸੀਂ ਇਸ ਤੋਂ ਜ਼ਿਆਦਾ ਇਹਨੂੰ ਹੋਰ ਨਹੀਂ ਕਰਨਾ, ਕਿਉਂਕਿ ਜਦੋਂ ਇਹ ਠੰਡੀ ਹੋ ਜਾਏਗੀ ਚਟਨੀ ਨਾ, ਤੇ ਫਿਰ ਇੱਕਦਮ ਗਾੜੀ ਜੀ ਚਿਪਚਿਪੀ ਜੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਹਾਰਡ ਹੋ ਜਾਂਦੀ ਹੈ। ਤੁਸੀਂ ਬਸ ਇੰਨੀ ਕੁ ਫਾਰਮ 'ਚ ਰੱਖਣਾ ਆ। ਮੇਰੀ ਠੰਡੀ ਹੋਣ ਤੋਂ ਬਾਅਦ ਮੇਰੀ ਆ ਚਟਨੀ ਦੀ ਇਸ ਤਰ੍ਹਾਂ ਦੀ, ਅਗਰ ਤੁਸੀਂ ਇਹਨੂੰ ਹੋਰ ਜ਼ਿਆਦਾ ਮਤਲਬ ਸੁਕਾਓਗੇ ਤੇ ਇਹ ਤੁਹਾਡੀ ਬਹੁਤ ਹੀ ਉਹ ਹੋ ਜਾਏਗੀ, ਸੁੱਕੀ ਸੁੱਕੀ ਜੀ ਚਟਨੀ ਹੋਏਗੀ, ਫਿਰ ਉਹ ਖਾਣ 'ਚ ਇੰਨੀ ਟੇਸਟੀ ਨਹੀਂ ਲੱਗਦੀ, ਕਿਉਂਕਿ ਇਹਨੇ ਜਦੋਂ ਆਪਾਂ ਗੈਸ ਤੋਂ ਉਤਾਰਨਾ ਤੇ ਇਹਨੇ ਥੋੜੀ ਜਿਹੀ ਗਾੜੀ ਹੋਣੀ ਹੁੰਦੀ ਹੈ, ਹੋਰ ਡਰਾਈ ਹੋਣੀ ਹੁੰਦੀ ਹੈ। ਤੇ ਮੇਰੀ ਇਹ ਚਟਨੀ ਅੱਜ ਦੀ ਬਣ ਕੇ ਤਿਆਰ ਹੈ। ਤੁਸੀਂ ਮੈਨੂੰ ਦੱਸਿਓ ਤੁਹਾਨੂੰ ਮੇਰੀ ਅੱਜ ਦੀ ਰੈਸਿਪੀ ਕਿਵੇਂ ਲੱਗੀ, ਤੇ ਜੋ ਜੋ ਪਲੀਜ਼ ਮੇਰੇ ਚੈਨਲ ਤੇ ਨਵੇਂ ਆਏ ਨੇ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਉਸ ਤੋਂ ਬਾਅਦ ਮੈਂ ਇਹ ਜਿਹੜੀ ਚਟਨੀ ਹੈ ਆਪਣੀ, ਦੋ ਕੰਟੇਨਰ ਮੇਰੇ ਕੋਲ ਪਏ ਸੀਗੇ ਤੇ ਮੈਂ ਦੋ ਕੰਟੇਨਰਸ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਪੈਕ ਕਰਕੇ ਰੱਖਤਾ ਕਿ ਜਿਹੜੀ ਕਿ ਮੇਰੀ ਇਹ ਚਟਨੀ ਹੈ ਸਾਲ ਭਰ ਤੱਕ ਖਰਾਬ ਨਾ ਹੋਵੇ। ਇਹ ਖੱਟ ਮਿੱਠੀ ਚਟਨੀ ਅਸੀਂ ਰੋਟੀ, ਬ੍ਰੈਡ ਜਿਹਦੇ ਨਾਲ ਮਰਜ਼ੀ ਇੰਜੋਏ ਕਰ ਸਕਦੇ ਹਾਂ, ਅਸੀਂ ਖਾ ਸਕਦੇ ਹਾਂ। ਤੇ ਇਹਨੂੰ ਅਸੀਂ ਸਾਲ ਭਰ ਤੱਕ ਇਹ ਚਟਨੀ ਸਾਡੀ ਖਰਾਬ ਨਹੀਂ ਹੁੰਦੀ ਜੇ ਅਸੀਂ ਇਹਨੂੰ ਮਤਲਬ ਕੋਈ ਗਿੱਲਾ ਹੱਥ ਹੋ ਗਏ, ਗਿੱਲਾ ਚਮਚ ਅਸੀਂ ਇਹਨੂੰ ਨਾ ਲਾਈਏ। ਅਸੀਂ ਇਸ ਤਰ੍ਹਾਂ ਕਰਕੇ ਇਹਨੂੰ ਮੈਂ ਆਪਣਾ ਬੰਦ ਕਰਕੇ ਸਟੋਰ ਕਰਕੇ ਰੱਖ ਲਿਆ। ਤੇ ਦੇਖੋ ਇਹਦਾ ਕਲਰ ਵੀ ਕਿੰਨਾ ਵਧੀਆ ਆਇਆ, ਔਰ ਇਹਦੇ ਵਿੱਚ ਕੋਈ ਆਰਟੀਫਿਸ਼ੀਅਲ ਕਲਰ ਅਸੀਂ ਨਹੀਂ ਪਾਇਆ, ਜਸਟ ਆਪਣਾ ਗੁੜ ਤੇ ਚੀਨੀ ਨਾਲ ਹੀ ਇਹਦਾ ਇੰਨਾ ਸੋਹਣਾ ਕਲਰ ਆਇਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਿਪੀ ਪਸੰਦ ਆਈ ਹੋਏਗੀ। ਤੁਸੀਂ ਵੀ ਪਲੀਜ਼ ਬਣਾਇਓ, ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿ ਤੁਹਾਡੀ ਇਹ ਚਟਨੀ ਕਿਵੇਂ ਦੀ ਬਣੀ। ਇਹ ਮਸਟ ਟਰਾਈ ਰੈਸਿਪੀ ਹੈ, ਤੁਸੀਂ ਜ਼ਰੂਰ ਟਰਾਈ ਕਰਿਓ। ਆਹ ਦੇਖੋ ਜੀ, ਕੱਲ ਨੂੰ ਫੇਰ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।